ਅ, ਗੱਲ ਸਾਫ਼ ਹੈ, ਕੋਰਟ ਨੇ ਬੜੀ ਸਖਤੀ ਨਾਲ ਪੁੱਛਿਆ ਕਿ ਐਫ ਆਈ ਆਰ ਡਿਲੇ ਕਿਉਂ ਹੋਇਆ, ਐਫ ਆਈ ਆਰ ਡਿਲੇ ਅਗਰ ਹੋਇਆ ਤਾਂ ਕਿਸ ਆਫੀਸਰ ਦੀ ਰਿਸਪੌਂਸਿਬਿਲਿਟੀ ਸੀ, ਉਹ ਤੁਸੀਂ ਨੇਮ ਕਰੋ। ਔਰ ਤੀਜੀ ਗੱਲ ਕਿ ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਦਿੱਤੇ ਨੇ ਕਿ ਇੱਕ ਐਫੀਡੇਵਿਟ ਤੁਸੀਂ ਫਾਈਲ ਕਰੋਗੇ ਕਿ ਢਾਬਾ owner the F I R statement ਤੇ ਐਫ ਆਈ ਆਰ ਕਿਉਂ ਕੀਤੀ ਹੈ ਤੁਸੀਂ। ਤਾਂ ਇਹ ਇੱਕ ਗੱਲ ਆ ਰਹੀ ਹੈ ਕਿ ਕੀ ਪੰਜਾਬ ਪੁਲਿਸ ਨੇ ਇਹਨੂੰ ਡਾਇਵਰਟ ਕਰਕੇ ਆਪਣੇ ਆਪ ਫੇਵਰੇਬਲ ਕਰਨ ਵਾਸਤੇ ਇਸ ਤਰ੍ਹਾਂ ਦੇ ਅ, ਪਰਚਾ ਕੀਤਾ ਹੈ। ਗੱਲ ਕੀਤੀ ਗਈ, ਐਸਆਈਡੀ ਦੀ ਗੱਲ ਕੀਤੀ ਗਈ, ਮੈਜਿਸਟਰੀਅਲ ਇਨਕੁਆਇਰੀ ਦੀ ਗੱਲ ਕੀਤੀ ਗਈ ਨਾ। ਹੁਣ ਤੁਸੀਂ ਇਨਕੁਆਇਰੀਆਂ ਤਾਂ ਬਹੁਤ ਕਰ ਲੋਗੇ, ਲੇਕਿਨ ਗੱਲ ਇਹ ਹੈਗੀ ਹੈ ਕਿ ਤੁਸੀਂ ਜੋ ਜਦੋਂ ਫੇਅਰਨੈਸ ਦਿਖਾਣਾ ਚਾਹੀਦਾ ਸੀ ਤਾਂ ਤੁਸੀਂ ਪਹਿਲੇ ਐਫ ਆਈ ਆਰ ਹੀ ਦਰਜ ਕਰਦੇ, ਤਾਂ ਉਹ ਤੇ ਹੋਇਆ ਨਹੀਂ ਤੇ ਉਹਨੂੰ ਲੈ ਕੇ ਬੜਾ ਸਖਤ ਰਵੱਈਆ ਸੀ ਕੋਰਟ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਅਸੀਮ ਬੱਸੀ ਔਰ ਤੁਸੀਂ ਦੇਖ ਰਹੇ ਹੋ Punjab Tak. ਪਟਿਆਲਾ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਤੇਰਾਂ ਚੌਦਾਂ ਦੇ ਦਰਮਿਆਨੀ ਰਾਤ ਨੂੰ, ਜਦੋਂ ਇੰਡੀਅਨ ਆਰਮੀ ਦੇ ਇੱਕ ਸਰਵਿੰਗ ਕਰਨਲ ਦੇ ਉੱਤੇ ਪੰਜਾਬ ਪੁਲਿਸ ਦੇ ਇੰਸਪੈਕਟਰਸ ਨੇ ਅਟੈਕ ਕੀਤਾ, ਕਿਉਂਕਿ ਉਹਦੇ ਵਿੱਚ ਪਰਚਾ ਵੀ ਦਰਜ ਹੋਇਆ ਅਟੈਂਪਟ ਟੂ ਮਰਡਰ ਦਾ। ਇਹ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਉਸ ਤੋਂ ਬਾਅਦ ਗੱਲ ਥਾਣੇ ਤੇ ਗਈ, ਅਟੈਂਪਟ ਟੂ ਮਰਡਰ ਦਾ ਪਰਚਾ ਦਰਜ ਹੋਇਆ, ਦੋਨਾਂ ਪਾਸੋਂ ਬਿਆਨਬਾਜ਼ੀ ਵੀ ਹੋਈ, ਲੇਕਿਨ ਬਾਰਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰਤਾ ਗਿਆ, ਜਿਨ੍ਹਾਂ ਚੋਂ ਚਾਰ ਇੰਸਪੈਕਟਰ ਸੀਗੇ। ਔਰ ਉਸ ਤੋਂ ਬਾਅਦ ਹੁਣ ਮੈਟਰ ਜਿਹੜਾ ਉਹ ਹਾਈ ਕੋਰਟ ਵੀ ਪਹੁੰਚ ਗਿਆ ਹੈ। ਮੇਰੇ ਨਾਲ ਨੇ ਸਾਡੇ ਪੰਜਾਬ ਦੇ ਬਿਊਰੋ ਚੀਫ ਕਮਲਜੀਤ ਸੰਧੂ। ਮੈਮ, ਇੱਕ ਗੱਲ ਬੜੀ ਇੰਪੋਰਟੈਂਟ ਹੈ ਕਿ ਤੇਰਾਂ ਚੌਦਾਂ ਦੀ ਦਰਮਿਆਨੀ ਰਾਤ ਨੂੰ ਇੱਕ ਝਗੜਾ ਹੁੰਦਾ ਰਜਿੰਦਰਾ ਹਸਪੀਟਲ ਦੇ ਬਾਹਰ ਢਾਬੇ ਦੇ ਕੋਲ। ਪੁਲਿਸ ਪਹਿਲੇ ਕੁਝ ਨਹੀਂ ਕਰਦੀ ਹੈ ਕਾਫੀ ਦਿਨ, ਲੇਕਿਨ ਹੁਣ ਲਗਾਤਾਰ ਜਿਹੜਾ ਉਹ ਚ ਰੋਜ਼ ਸੁਰਖੀਆਂ ਬਣੀਆਂ ਹੋਈਆਂ ਕਿ ਇੱਕ ਐਫ ਆਈ ਆਰ ਵੀ ਦਰਜ ਹੋ ਜਾਂਦੀ ਹੈ ਔਰ ਹਾਈ ਕੋਰਟ ਵੀ ਪਹੁੰਚ ਗਿਆ। ਅੱਜ ਤੁਸੀਂ ਪੂਰਾ ਦਿਨ ਹਾਈ ਕੋਰਟ ਸੀ, ਕੀ ਹਾਈ ਕੋਰਟ ਦੇ ਵਿੱਚ ਹੋਇਆ ਕੀ ਅੱਜ?
ਦੇਖੀਏ, ਲੜਾਈ ਹੁਣ ਬੜੀ ਲੰਬੀ ਚੱਲਣੀ ਹੈ ਕਿਉਂਕਿ ਹੁਣ ਪਹਿਲੀ ਹੀਅਰਿੰਗ ਸੀਗੀ ਜਸਟਿਸ ਸੰਦੀਪ ਮੋਡਗਿਲ ਤੇ ਕੋਰਟ ਦੇ ਵਿੱਚ ਔਰ ਅ, ਤਕਰੀਬਨ ਘੰਟਾ ਦੇ ਉੱਤੇ ਚਲੀ ਉਹ ਹੀਅਰਿੰਗ। ਲੇਕਿਨ ਅ, ਗੱਲ ਸਾਫ਼ ਹੈ, ਕੋਰਟ ਨੇ ਬੜੀ ਸਖਤੀ ਨਾਲ ਪੁੱਛਿਆ ਕਿ ਐਫ ਆਈ ਆਰ ਡਿਲੇ ਕਿਉਂ ਹੋਇਆ ਔਰ ਦੂਜੀ ਗੱਲ ਕਿ ਐਫ ਆਈ ਆਰ ਡਿਲੇ ਅਗਰ ਹੋਇਆ ਤਾਂ ਕਿਸ ਆਫੀਸਰ ਦੀ ਰਿਸਪੌਂਸਿਬਿਲਿਟੀ ਸੀ, ਉਹ ਤੁਸੀਂ ਨੇਮ ਕਰੋ। ਔਰ ਤੀਜੀ ਗੱਲ ਕਿ ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਦਿੱਤੇ ਨੇ ਕਿ ਇੱਕ ਐਫੀਡੇਵਿਟ ਤੁਸੀਂ ਫਾਈਲ ਕਰੋਗੇ, ਉਹਦੇ ਵਿੱਚ ਸਾਡੇ ਰਿਸਪੋਂਡੈਂਟਸ ਹੋਣਗੇ ਜੇ ਜਿਹੜੇ ਤੁਹਾਡੇ ਅਹ, ਦਰਜਨ ਭਰ ਆਫੀਸ਼ੀਅਲਸ ਨੇ ਪੰਜਾਬ ਪੁਲਿਸ ਦੇ ਦੇ ਐਸਐਸਪੀ ਨੇ ਤੇ ਫਿਰ ਸੀਬੀਆਈ ਨੂੰ ਵੀ ਰਿਸਪੋਂਡੈਂਟ ਬਣਾਇਆ। ਔਰ ਹੁਣ ਗੱਲ ਆ ਰਹੀ ਹੈ ਕਿ ਪੰਜਾਬ ਪੁਲਿਸ ਦੀ ਔਰ ਜੋ ਵਕੀਲ ਸੀਗੇ ਉਹਨਾਂ ਨੇ ਕਿ- ਅਹ, ਕਿਹਾ ਕਿ ਅਹ, ਸਿਰਫ ਇੱਕ ਤਰਫਾ ਨਹੀਂ ਹੈ, ਸਾਡੇ ਨਾਲ ਵੀ ਅ, ਬਦਸਲੂਕੀ ਹੋਈ ਹੈ, ਅ, ਸਾਡੇ ਅਫਸਰਾਂ ਨੂੰ ਵੀ ਚੋਟਾਂ ਆਈਆਂ, ਤਾਂ ਉਹਦਾ ਕੀ ਹੋ- ਹੋਏਗਾ। ਤਾਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਐਫੀਡੇਵਿਟ 'ਚ ਇਹ ਗੱਲ ਵੀ ਪਾਓ ਕਿ ਕਿਸ ਤਰ੍ਹਾਂ ਦੀ ਕੀ ਨੇਚਰ ਆਫ ਇੰਜਰੀ ਹੈਗੀ ਔਰ ਕੀ ਹੈ। ਦੂਜੀ ਚੀਜ਼ ਜੋ ਸਾਹਮਣੇ ਆਈ ਹੈ ਉਹ ਉਹ ਹੈ ਕਿ ਕੀ ਐਲਕੋਹਲ ਕੰਜ਼ੰਪਸ਼ਨ ਦੀ ਗੱਲ ਕੀਤੀ ਗਈ ਸੀ ਤੇ ਉਹਦੇ ਵਿੱਚ ਵੀ ਗੱਲ ਉਠਾਈ ਗਈ। ਤੇ ਕਿਉਂਕਿ ਕਰਨਲ ਪੁਸ਼ਪਿੰਦਰ ਬਾਤ ਔਰ ਉਹਨਾਂ ਦਾ ਬੇਟਾ ਅੰਗਦ, ਉਹਨਾਂ ਨੂੰ ਰਾਜਿੰਦਰਾ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਸੀ, ਤਾਂ ਉਹਨਾਂ ਨੇ ਕਿਹਾ ਕਿ ਭਈ ਸਾਡੀ ਰਿਪੋਰਟ ਆਈ ਹੈ ਔਰ ਬਲੱਡ ਰਿਪੋਰਟ ਵਿੱਚ ਕਹੀਂ ਐਲਕੋਹਲ ਨਹੀਂ ਹੈਗਾ। ਤਾਂ ਇਹ ਗੱਲ ਉਹਨਾਂ ਨੇ ਸਾਹਮਣੇ ਕੀਤੀ ਹੈ, ਬਟ ਉਹ ਕਿਉਂਕਿ ਪੇਸ਼ ਹੋਈ ਸੀ ਕੋਰਟ ਦੇ ਸਾਹਮਣੇ, ਤਾਂ ਉਹਨਾਂ ਨੇ ਕਿਹਾ ਕਿ ਇੱਕ ਐਫੀਡੇਵਿਟ ਇਸ ਤਰ੍ਹਾਂ ਹੋਣਾ ਚਾਹੀਦਾ, ਲੇਕਿਨ ਇੱਕ ਛੋਟੀ ਜੀ ਬਾਤ ਹੈ ਔਰ ਤੂਲ ਫੜਦੀ ਜਾ ਰਹੀ ਹੈ। ਤਾਂ ਉਹਦਾ ਇੱਕ ਕਾਰਨ ਇਹ ਵੀ ਹੈ ਕਿ ਕਿਸ ਤਰ੍ਹਾਂ ਲਾਪਰਵਾਹੀ ਪੰਜਾਬ ਪੁਲਿਸ ਤੋਂ ਹੋਈ ਹੈ। ਔਰ ਉਹਨਾਂ ਨੇ ਕਿਹਾ ਹੈ ਕਿ ਭਈ ਡਿਲੇ ਹੋਇਆ ਹੈ, ਕਿ ਜੱਜ ਵੀ ਪੁੱਛ ਰਿਹਾ ਸੀ ਕਿ ਜਦੋਂ ਕੰਪਲੇਂਟ ਆਈ ਸੀ, ਇੰਨਾ ਇੱਕ ਹਫਤਾ ਕਿਉਂ ਤੁਸੀਂ ਨਾਤਾ, ਔਰ ਦੂਜੀ ਗੱਲ ਹੈ ਕਿ ਢਾਬਾ ਓਨਰ ਦੇ ਐਫ ਆਈ ਆਰ ਸਟੇਟਮੈਂਟ ਤੇ ਐਫ ਆਈ ਆਰ ਕਿਉਂ ਕੀਤੀ ਹੈ ਤੁਸੀਂ? ਤਾਂ ਇਹ ਇੱਕ ਗੱਲ ਆ ਰਹੀ ਹੈ ਕਿ ਕੀ ਪੰਜਾਬ ਪੁਲਿਸ ਨੇ ਇਹਨੂੰ ਡਾਇਵਰਟ ਕਰਕੇ ਆਪਣੇ ਆਪ ਫੇਵਰੇਬਲ ਕਰਨ ਵਾਸਤੇ ਇਸ ਤਰ੍ਹਾਂ ਦੇ ਪਰਚਾ ਕੀਤਾ ਹੈ। ਤਾਂ ਇਹ ਗੱਲ ਜ਼ਰੂਰ ਆਈ ਹੈ। ਔਰ ਦੂਜੀ ਜੋ ਚੀਜ਼ ਕੋਰਟ ਵਿੱਚ ਹੋਈ ਕਿ ਵੀਡੀਓ ਪਲੇ ਆਊਟ ਕੀਤੇ ਗਏ ਔਰ ਵੀਡੀਓ ਵਿੱਚ ਕਰਨਲ ਬਾਤ ਦੀ ਪਤਨੀ ਸੀਗੀ, ਉਹਨਾਂ ਨੇ ਉਹ ਵੀਡੀਓ ਵੀ ਸਾਹਮਣੇ ਪੇਸ਼ ਹੋਏ, ਤਾਂ ਉਹਦੀ ਸਾਰੀ ਰਿਕਾਰਡਿੰਗ, ਆਥੈਂਟਿਸਿਟੀ ਵਗੈਰਾ ਸਾਰੀ ਗੱਲ ਹੈ। ਹੁਣ ਅਠਾਈ ਮਾਰਚ ਨੂੰ ਇਹ ਕੇਸ ਇੱਕ ਵਾਰ ਫਿਰ ਆਏਗਾ ਔਰ ਪੂਰੀ ਗੱਲ ਹੈ ਕਿ ਫੇਅਰ ਇਨਵੈਸਟੀਗੇਸ਼ਨ ਹੋਣਾ ਚਾਹੀਏ ਔਰ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਤभी ਹੋ ਸਕਦਾ ਹੈ ਕਿਉਂਕਿ ਪੰਜਾਬ ਪੁਲਿਸ ਖੁਦ ਦੀ ਬੰਦੋਂ ਦੀ ਕਿਆ ਇਨਵੈਸਟੀਗੇਸ਼ਨ ਕਰ ਸਕਦੀ ਹੈ। ਇੱਕ ਐਸਆਈਟੀ ਬਣਾਤੀ ਗਈ ਹੈ, ਏਡੀਜੀਪੀ ਐਸਪੀਐਸ ਪਰਮਾਰ ਨੇਗੇ ਔਰ ਬਾਕੀ ਦੋ ਅਫਸਰ, ਤੋ ਉਸ ਤਰ੍ਹਾਂ ਉਹ ਗੱਲ ਕਰ ਰਹੇ ਹੈ ਕਿ ਆਪਣੇ ਹੀ ਬੰਦੋਂ ਨਾਲ ਕੀ ਤੁਸੀਂ ਫ੍ਰੀ ਐਂਡ ਫੇਅਰ ਕਰ ਸਕਦੇ ਹੋ, ਨਹੀਂ ਕਰ ਸਕਦੇ। ਔਰ ਉਹਨਾਂ ਨੇ ਕਿਹਾ ਕਿ ਮੈਜਿਸਟਰੀਅਲ ਇਨਕੁਆਇਰੀ ਦੀ ਗੱਲ ਕੀਤੀ ਗਈ ਹੈ, ਸਸਪੈਂਸ਼ਨ ਦੀ ਗੱਲ ਕੀਤੀ ਗਈ ਹੈ, ਲੇਕਿਨ ਅਸਲੀ ਬਾਤ ਹੈ ਕਿ ਉਹ ਮੰਗ ਕਰ ਰਹੇ ਨੇ ਕਿ ਸੀਬੀਆਈ ਨੂੰ ਇਹ ਟਰੇ ਕੇਸ ਟ੍ਰਾਂਸਫਰ ਹੋਣਾ ਚਾਹੀਦਾ।
ਲੇਕਿਨ ਕਮਲ ਜੀ, ਤੁਸੀਂ ਬੜਾ ਕਲੋਜ਼ਲੀ ਮੋਨੀਟਰ ਕੀਤਾ ਇਸ ਪੂਰੇ ਕੇਸ ਨੂੰ, ਤੁਹਾਨੂੰ ਲੱਗਦਾ ਗੈਪਸ ਹੈਗੇ ਇਸ ਕੇਸ ਦੇ ਵਿੱਚ ਵੀ ਤੇਰਾਂ ਚੌਦਾਂ ਨੂੰ ਇੱਕ ਇਨਸੀਡੈਂਟ ਹੁੰਦਾ ਜਦੋਂ ਕਰਨਲ ਸਾਹਿਬ ਤੇ ਅਟੈਕ ਹੁੰਦਾ, ਉਸ ਤੋਂ ਬਾਅਦ ਚੌਦਾਂ ਤਰੀਕ ਨੂੰ ਕਰਨਲ ਬਾਠ ਦੀ ਸਟੇਟਮੈਂਟ ਲੈ ਲਈ ਜਾਂਦੀ ਹੈ, ਲੇਕਿਨ ਪਰਚਾ ਇੱਕੀ ਤਰੀਕ ਨੂੰ ਦਰਜ ਹੁੰਦਾ। ਸੋ ਇਹ ਕਿੰਨਾ ਮਤਲਬ ਸ਼ੌਕਿੰਗ ਹੈ ਵੀ ਇੱਕ ਬੰਦੇ ਦੀ ਸਟੇਟਮੈਂਟ ਚੌਦਾਂ ਨੂੰ ਲਈ ਲੇਕਿਨ ਪਰਚਾ ਇੱਕੀ ਨੂੰ, ਸੱਟਾਂ ਕਰਨਲ ਸਾਹਿਬ ਨੂੰ ਲੱਗੀਆਂ, ਲੇਕਿਨ ਜਿਹੜੀ ਤੁਸੀਂ ਪਰਚਾ ਦਿੱਤਾ ਪਹਿਲਾ ਵਾਲਾ ਐਫ ਆਈ ਆਰ, ਉਹ ਢਾਬੇ ਵਾਲੇ ਦੀ ਸਟੇਟਮੈਂਟ ਤੇ ਦਿੱਤਾ। ਸੋ ਤੁਹਾਨੂੰ ਲੱਗਦਾ ਨਹੀਂ ਵੀ ਇਹ ਥੋੜਾ ਜਿਹਾ ਹਸ਼ਅਪ ਜਾਂ sweeping under the carpet police ਕਰ ਰਹੀ ਸੀ?
ਉਹ ਤਾਂ ਬੜਾ ਓਬਵੀਅਸ ਹੋ ਜਾਂਦਾ ਹੈ, ਕਿਉਂਕਿ ਇੱਕ ਜੋ ਕੋਸ਼ਿਸ਼ ਕੀਤੀ ਗਈ ਹੈ ਕਿ ਢਾਬਾ ਓਨਰ ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਸੀਸੀਟੀਵੀ ਆਇਆ, ਉਹ ਵੀ ਕਰਨਲ ਬਾਠ ਤੇ ਉਹਨਾਂ ਦੀ ਪਤਨੀ ਹੈ, ਉਹਨਾਂ ਨੇ ਕਿਹਾ ਕਿ ਢਾਬਾ ਤੋਂ ਹੀ ਅਸੀਂ ਸੀਸੀਟੀਵੀ ਲਿਆ। ਔਰ ਉਹਦੇ ਵਿੱਚ ਇੱਕ ਗੱਲ ਸਾਫ਼ ਹੈ ਕਿ ਇੱਕ ਗੱਲ ਜੋ ਉਹ ਕਹਿ ਰਹੇ ਨੇ ਕਿ ਜਦੋਂ ਪੁਲਿਸ ਵਾਲੇ ਉੱਥੇ ਗਏ, ਇੱਕ ਤਾਂ ਪਹਿਲੇ ਰੋਂਗ ਸਾਈਡ ਤੋਂ ਪੁਲਿਸ ਵਾਲੇ ਆਏ, ਫਿਰ ਉਹਨਾਂ ਨੇ ਆਰਗੂਮੈਂਟ ਹੋਈ ਪਾਰਕਿੰਗ ਨੂੰ ਲੈ ਕੇ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਈ ਇਹਨਾਂ ਨੇ ਬੋਤਲ ਰੱਖੀ ਹੋਈ ਸੀ ਤੇ ਉਹ ਪੀ ਵੀ ਰਹੇ ਸੀਗੇ, ਪਰ ਉਹ ਬਾਤ ਖਾਰਿਜ ਹੋ ਗਈ। ਉਹਦੇ ਬਾਅਦ ਜੋ ਕਵਰ ਅਪ ਦੀ ਬਾਤ ਹੈ, ਉਹ ਗੱਲ ਕੋਰਟ ਵਿੱਚ ਵੀ ਆਈ ਕਿ ਕਿਸੇ ਤਰ੍ਹਾਂ ਤੁਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਆਪਣੇ ਹੀ ਅਫਸਰਾਂ ਨੂੰ, ਨਹੀਂ ਤਾਂ ਕਿਸ ਤਰ੍ਹਾਂ ਦਾ ਡਿਲੇ ਹੈ ਔਰ ਕੀ ਹੈ। ਤੋ ਦੂਜੀ ਗੱਲ ਜੋ ਉਹ ਕਹਿ ਰਹੇ ਨੇ ਕਿ ਕਾਂਸਟੇਬਲ ਹੈਗੇ ਔਰ ਇੱਕ ਅਫਸਰ ਇੰਸਪੈਕਟਰ ਹਨੀ ਸਿੰਘ, ਉਹ ਕਹਿ ਰਹੇ ਕਿ ਸਾਨੂੰ ਸੱਟਾਂ ਲੱਗੀਆਂ ਔਰ ਹਮ ਹਾਂ ਤੋ ਉਹ ਉਹਨਾਂ ਨੇ ਕਿਹਾ ਕਿ ਭਈ ਤੁਸੀਂ ਆਪਣਾ ਵੀ ਪੇਸ਼ ਰੱਖੋ, ਪਰ ਇਹ ਕਾਰਵਾਈ ਪੰਜਾਬ ਪੁਲਿਸ ਅਗਰ ਕਰ ਦਿੰਦੀ ਤਾਂ ਇਹ ਇੰਨਾ ਵੱਧਦਾ ਹੀ ਨਹੀਂ ਮੈਟਰ। ਇਹ ਸੀਗਾ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਅਗਰ ਉਹਨਾਂ ਨੇ ਕੰਪਲੇਂਟ ਕੀਤੀ ਸੀ, ਐਫ ਆਈ ਆਰ ਹੋਣੀ ਚਾਹੀਦੀ ਸੀ, ਐਫ ਆਈ ਆਰ ਕਰਨਲ ਦੇ ਨਾਂ ਤੇ ਹੁੰਦੀ, ਲੇਕਿਨ ਇਸ ਤਰ੍ਹਾਂ ਹੋਇਆ ਨਹੀਂ ਔਰ ਇਸੀ ਵਜ੍ਹਾ ਸੇ ਇਹ ਮਾਮਲਾ ਹੁਣ ਕੇ ਤੁਸੀਂ ਪਟਿਆਲੇ ਵੀ ਗਏ ਸੀ, ਜਿੰਨੇ ਵੈਟਰਨ ਸੀ ਉਹ ਵੀ ਪਹੁੰਚੇ ਸੀ। ਤਾਂ ਹੁਣ ਅੱਜ ਪ੍ਰੈਸ ਕਾਨਫਰੰਸ ਵੀ ਹੋਈ ਔਰ Chief of army staff ਉੱਥੇ ਪਹੁੰਚੇ ਸੀ ਔਰ ਉਹਨਾਂ ਨੇ ਕਿਹਾ ਕਿ ਭਈ ਅਸੀਂ ਉਮੀਦ ਕਰਨੇ ਕਿ fair and free and fair investigation ਹੋਏਗੀ।
ਹੂੰ ਇੱਕ joint press conference.
ਤਾਂ ਉਹਨਾਂ ਨੇ ਪ੍ਰੈਸ ਦੇ ਸਵਾਲ ਨਹੀਂ ਲਿੱਤੇ। ਬਟ ਇੱਕ ਬਾਤ ਇਹ ਹੈ ਕਿ ਇੱਕ ਇੱਕ ਗੁੱਸਾ ਹੈ ਕਿ ਵੈਟਰਨਸ ਹੋ ਗਏ ਜਾਂ ਆਰਮੀ ਅਫਸਰ ਹੋ ਗਏ, ਇਸ ਤਰ੍ਹਾਂ ਤੁਸੀਂ ਬਰਤਾਵ ਕਰੋਗੇ। ਦੂਜੀ ਔਰ ਗੌਰਵ ਯਾਦਵ ਨੇ ਕਿਹਾ ਕਿ ਇਹਨੂੰ ਪੁਲਿਸ ਵਰਸਸ ਆਰਮੀ ਵਾਲਾ ਕਿੱਸਾ ਨਹੀਂ ਬਣਾਉਣਾ ਚਾਹੀਦਾ, ਪਰ ਲੇਕਿਨ ਇਹ ਗੱਲ ਹੈ ਕਿ ਕੀ ਇਹ ਹਾਈ ਹੈਂਡਡਨੈਸ ਸੀਗੀ ਔਰ ਇਹ ਜਿਹਨੇ ਐਨਕਾਊਂਟਰ ਸਪੈਸ਼ਲਿਸਟ ਇਨਵੋਲਵਡ ਸੀਗੇ, ਤਾਂ ਇੱਕ ਇੰਟਰੋਸਪੈਕਸ਼ਨ ਦੀ ਜ਼ਰੂਰਤ ਹੈ ਪੰਜਾਬ ਪੁਲਿਸ ਨੂੰ। ਲੇਕਿਨ ਇਹ ਵੱਡੀ ਕਾਰਵਾਈ ਹੁਣ ਇਸ ਤਰ੍ਹਾਂ ਹੋ ਜਾਂਦੀ ਹੈ ਕਿ ਪੰਜਾਬ ਪੁਲਿਸ ਦੀ ਕੋਸ਼ਿਸ਼ ਹੈ ਕਿ ਕਹੀਂ ਕਿਸੇ ਤਰ੍ਹਾਂ ਆਰਮੀ ਨੂੰ ਸੈਟੀਸਫਾਈ ਕੀਤਾ ਜਾਏ ਔਰ ਜੋ ਉਨੀ ਉਹਨਾਂ ਦੀ ਪਬਲਿਕ ਇਮੇਜ ਉਹਨਾਂ ਨੂੰ ਡੈਂਟ ਪੜ ਰਿਹਾ ਹੈ, ਉਹ ਡੈਂਟ ਕਹੀਂ ਕਿਸੇ ਨਾ ਕਿਸੇ ਨਾਲ ਕਮ ਕੀਤਾ ਜਾਏ।
ਹੂੰ
ਬਟ ਹੁਣ ਤੇ ਕੋਰਟ ਵਿੱਚ ਚਲੀ ਰਿਹਾ ਔਰ ਮਾਮਲਾ ਕਾਫੀ ਉਛਲ ਗਿਆ ਹੈ।
ਹੂੰ ਇੱਕ ਹੋਰ ਫੈਮਿਲੀ ਲਗਾਤਾਰ ਡਿਮਾਂਡ ਕਰ ਰਹੀ ਸੀ ਵੀ ਇੱਕ ਤੇ ਸੀਬੀਆਈ ਦੀ ਪ੍ਰੋਬ ਮੰਗ ਰਹੇ ਬਾਰ-ਬਾਰ, ਉਹਦੇ ਉਹਨੂੰ ਲੈ ਕੇ ਕੋਰਟ ਵਿੱਚ ਕੀ ਹੋਇਆ? ਪਲੱਸ ਇੱਕ ਆਪਾਂ ਦੇਖਿਆ ਪਹਿਲੇ ਦਿਨ ਤੋਂ ਹੀ ਵੀ ਉਹਨਾਂ ਦੀ ਫੈਮਿਲੀ ਕਹਿ ਰਹੀ ਹੈ ਵੀ ਐਸਐਸਪੀ ਨੂੰ ਉਥੋਂ ਰਿਮੂਵ ਕਰਨਾ ਚਾਹੀਦਾ ਕਿਉਂਕਿ ਬੀਇੰਗ ਅ ਸੁਪਰਵਾਈਜ਼ਰੀ ਅਫਸਰ ਇਹ ਪ੍ਰੋਪਰਲੀ ਹੈਂਡਲ ਨਹੀਂ ਕੀਤਾ ਗਿਆ। ਸੋ ਸੀਬੀਆਈ ਨੂੰ ਲੈ ਕੇ ਵੀ ਰਿਸਪੋਂਡੈਂਟ ਬਣਾਇਆ ਉਹਨਾਂ ਨੂੰ ਕਿਦਾਂ?
ਅਸੀਂ ਸੀਬੀਆਈ ਆਲਰੇਡੀ ਰਿਸਪੋਂਡੈਂਟ ਹੋ ਗਈ ਹੈ, ਲੇਕਿਨ ਗੱਲ ਇਹ ਹੈ ਕਿ ਉਹ ਕੋਰਟ ਦੇ ਡਾਇਰੈਕਸ਼ਨ ਦੇ ਨਾਲ ਜਾਣਗੇ। ਔਰ ਹੁਣ ਕਿਉਂਕਿ ਪਹਿਲੀ ਹੀਅਰਿੰਗ ਸੀਗੀ, ਉਹਦੇ ਵਿੱਚ ਉਹਨਾਂ ਨੇ ਇਹ ਜ਼ਰੂਰ ਕਿਹਾ ਹੈ, ਉਹਨਾਂ ਨੇ ਸੀਬੀਆਈ ਨੂੰ ਰਿਸਪੌਂਡ, ਬਟ ਉਸ ਤੋਂ ਪਹਿਲੇ ਪੰਜਾਬ ਸਰਕਾਰ ਨੂੰ ਔਰ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਗੱਲ ਕੀਤੀ ਗਈ, ਐਸਆਈਟੀ ਦੀ ਗੱਲ ਕੀਤੀ ਗਈ, ਮੈਜਿਸਟਰੀਅਲ ਇਨਕੁਆਇਰੀ ਦੀ ਗੱਲ ਕੀਤੀ ਗਈ ਨਾ। ਹੁਣ ਤੁਸੀਂ ਇਨਕੁਆਇਰੀਆਂ ਤਾਂ ਬਹੁਤ ਕਰ ਲੋਗੇ, ਲੇਕਿਨ ਗੱਲ ਇਹ ਹੈਗੀ ਹੈ ਕਿ ਤੁਸੀਂ ਜੋ ਜਦੋਂ ਫੇਅਰਨੈਸ ਦਿਖਾਣਾ ਚਾਹੀਦਾ ਸੀ ਤੇ ਤੁਸੀਂ ਪਹਿਲੇ ਐਫ ਆਈ ਆਰ ਹੀ ਦਰਜ ਕਰਦੇ, ਤਾਂ ਉਹ ਤੇ ਹੋਇਆ ਨਹੀਂ। ਤੇ ਉਹਨੂੰ ਲੈ ਕੇ ਬੜਾ ਸਖਤ ਰਵੱਈਆ ਸੀ ਕੋਰਟ ਦਾ ਕਿ ਤੁਸੀਂ ਐਕਸ਼ਨ ਲੈਣਾ ਚਾਹੀਦਾ ਸੀ ਔਰ ਹੁਣ ਐਕਸ਼ਨ ਨਹੀਂ ਲਿੱਤਾ ਗਿਆ ਤਾਂ ਕੌਣ ਰਿਸਪੌਂਸਿਬਲ ਹੈ? ਹੁਣ ਜਿਸ ਤਰ੍ਹਾਂ ਪਰਿਵਾਰ ਕਹਿ ਰਿਹਾ ਕਿ ਐਸਐਸਪੀ ਨਾਨਕ ਸਿੰਘ ਹੈ, ਉਹ ਰਿਸਪੌਂਸਿਬਲ ਹੈਗਾ ਹੈ, ਤੇ ਇਹ ਤਾਂ ਦੇਖਣਾ ਹੋਏਗਾ ਕਿ ਅਠਾਈ ਮਾਰਚ ਨੂੰ ਜਦ ਦੂਜੀ ਹੀਅਰਿੰਗ ਹੁੰਦੀ ਹੈ ਤੇ ਐਫੀਡੇਵਿਟ ਵਿੱਚ ਪੰਜਾਬ ਸਰਕਾਰ comes clean on it or not, ਇਹ ਵੱਡੀ ਗੱਲ ਹੋਏਗੀ। ਕਿਉਂਕਿ ਇਹ ਕਹਿ ਰਹੇ ਕਿ ਅਸੀਂ ਰਾਤ ਨੂੰ ਵੀ ਗਏ ਸੀ, ਅਸੀਂ ਬਾਰ-ਬਾਰ ਨਾਨਕ ਸਿੰਘ ਨੂੰ ਫੋਨ ਵੀ ਕੀਤਾ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਤਾਂ ਹੁਣ ਇਹ ਵੀ ਹੈ ਕਿ ਕੀ ਨਾਨਕ ਸਿੰਘ ਹੀ ਹੁਣ ਡਿਸਾਈਡ ਕਰ ਸਕਦਾ ਸੀਗਾ ਕਿ ਹਾਇਰ ਅਫਸਰ ਹੈ, ਉਹਨਾਂ ਨੂੰ ਤਾਂ ਜਾਣਕਾਰੀ ਹੋਣੀ ਹੈ, ਕਿਉਂਕਿ ਕੋਈ ਵੀ ਪੁਲਿਸ ਫੋਰਸ ਹੈ ਆਪਣੇ ਬੰਦੇ ਨਾਲ ਕੀ ਐਫ ਆਈ ਆਰ ਕਰਦੀ ਕਿ ਨਹੀਂ ਕਰਦੀ, ਉਹ ਗੱਲ ਅਲੱਗ ਹੈ। ਕਿ ਮਾਮਲਾ ਹੁਣ ਇੰਨਾ ਵਧ ਗਿਆ ਕਿ ਉਹਨਾਂ ਨੇ ਕਿਹਾ ਕਿ ਬਈ ਸਾਨੂੰ ਨਹੀਂ ਪਤਾ ਸੀ ਕਿ ਇਹ ਬੰਦਾ ਯੂਨੀਫਾਰਮ ਦਾ ਹੈ ਜਾਂ ਆਰਮੀ ਅਫਸਰ ਹੈ। ਪਰ ਉਹਦੇ ਵਿੱਚ ਕੋਰਟ ਵਿੱਚ ਇੱਕ ਹੋਰ ਗੱਲ ਸਾਹਮਣੇ ਆਈ ਕਿ ਜਦੋਂ ਉਹ ਕੁੱਟ ਰਹੇ ਸੀ ਕਰਨਲ ਬਾਥ ਨੂੰ, ਤਾਂ ਉਹਨਾਂ ਨੇ ਆਪਣਾ ਆਈਡੀ ਕਾਰਡ ਨਿਕਾਲ ਕੇ ਦਿੱਤਾ ਸੀਗਾ ਔਰ ਕਿਹਾ ਸੀ ਮੈਂ ਆਰਮੀ ਅਫਸਰ ਹਾਂ, ਤੁਸੀਂ ਨਾ ਕੁੱਟੋ।
ਆਈਡੀ ਕਾਰਡ।
ਤੋ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਉਹ ਪਹਿਲੇ ਕਾਰਡ ਲੈ ਲਿੱਤਾ ਔਰ ਉਹਦੇ ਬਾਅਦ ਫਿਰ ਕੁੱਟਣਾ ਫਿਰ ਚਾਲੂ ਕਰ।
ਤੁਸੀਂ ਕਿਉਂਕਿ ਡਿਫੈਂਸ ਵੀ ਕਵਰ ਕੀਤਾ, ਬਹੁਤ ਐਮਐਚਏ ਕਵਰ ਕੀਤਾ, ਇਹ ਕਿੰਨਾ ਕੁ ਮਤਲਬ ਸ਼ੌਕਿੰਗ ਹੈ ਵੀ ਇੱਕ ਸਰਵਿੰਗ ਆਰਮੀ ਕਰਨਲ ਆਪਣਾ I card ਦਿਖਾ ਰਿਹਾ ਹੈ ਔਰ ਜ- ਅ, ਸਾਨੂੰ ਪਤਾ ਉਹ ਸੈਂਸਿਟਿਵ ਪੋਜੀਸ਼ਨ ਤੇ ਕੰਮ ਕਰਦੇ ਨੇ ਇਸ ਵੇਲੇ ਕਰਨਲ ਸਾਹਿਬ, ਤੇ ਉਹਨਾਂ ਦਾ ਮੋਬਾਈਲ ਜਿਹੜਾ ਜਿਹਦੇ 'ਚ ਬੜਾ ਸੈਂਸਿਟਿਵ ਡਾਟਾ ਵੀ ਹੋ ਸਕਦਾ, ਪਲੱਸ I card police ਪੂਰੀ ਰਾਤ ਆਪਣੇ ਕੋਲ ਰੱਖਦੀ ਹੈ। ਸੋ ਡੈਲੀਬਰੇਟਲੀ ਉਹਨਾਂ ਨੂੰ ਪਤਾ ਸੀ ਵੀ ਆ- ਇਹ ਸਰਵਿੰਗ ਆਰਮੀ ਕਰਨਲ ਨੇ, ਆਰਮੀ ਅਫਸਰ ਨੇ, ਫਿਰ ਵੀ ਉਹਨਾਂ ਨਾਲ ਇਦਾਂ ਦਾ ਮਿਸਬਿਹੇਵੀਅਰ ਕੀਤਾ ਗਿਆ।
ਦੇਖੀਏ, ਇਹ ਤੇ ਸੈਨਾ ਦੇ ਅਫਸਰ ਨੇ ਤੇ ਸੈਨਾ ਉਹਨਾਂ ਦੇ ਪਿੱਛੇ ਖੜੀ ਹੈ, ਵੈਟਰਨਸ ਵੀ ਸਾਲ ਨਾਲ ਲੈ ਗਏ। ਅਗਰ ਸਿਵਲੀਅਨ ਹੁੰਦਾ ਤਾਂ ਫਿਰ ਤਾਂ ਬਿਲਕੁਲ ਵਨ ਸਾਈਡਡ ਹੀ ਹੋ ਜਾਂਦਾ। ਤਾਂ ਇਹ ਇੱਕ ਸਬਕ ਹੈ ਜੋ ਪੰਜਾਬ ਪੁਲਿਸ ਵਾਸਤੇ ਵੀ ਬੜਾ ਜ਼ਰੂਰੀ ਹੈ ਔਰ ਇੱਕ ਜੋ ਕਹਿ ਰਹੇ ਹੈ ਕਿ ਫ੍ਰੀ ਐਂਡ ਫੇਅਰ ਅਗਰ ਤੁਸੀਂ ਲੋਕਾਂ ਨੂੰ ਦੱਸਣਾ ਹੈ ਤੇ ਇੱਥੇ ਬੜੀ ਫੇਅਰਨੈਸ ਬਹੁਤ ਇੰਪੋਰਟੈਂਟ ਹੈਗੇ। ਤਾਂ ਕੋਰਟ ਵਿੱਚ ਕੀ ਹੁੰਦਾ ਹੈ ਔਰ ਖਾਸ ਤੌਰ ਤੇ ਕਿਸ ਤਰ੍ਹਾਂ ਪਬਲਿਕ ਡੋਮੇਨ ਵਿੱਚ ਆ ਗਿਆ ਹੈ ਪੂਰਾ ਮਾਮਲਾ, ਤਾਂ ਇਹਦੇ ਵਿੱਚ ਜਸਟਿਸ ਮਿਲਣਾ ਬਹੁਤ ਜ਼ਰੂਰੀ ਹੈ। ਔਰ ਕਿਉਂਕਿ ਸੈਨਾ ਖੁਦ ਵੀ ਕਹਿ ਰਹੇ ਹੈ, ਸੀਨੀਅਰ ਅਫਸਰ ਹੈ, ਉਹ ਕਹਿ ਰਹੇ ਹੈ ਸਾਨੂੰ ਪੰਦਰਾਂ ਤਾਰੀਖ ਨੂੰ ਪਤਾ ਚੱਲਿਆ, ਉਹਦੇ ਬਾਅਦ ਅਸੀਂ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਨਾਲ ਡੀਲ ਕਰ ਰਹੇ ਹਾਂ। ਤਾਂ ਇੱਕ ਪਬਲਿਕ ਇਮੇਜ ਦੀ ਗੱਲ ਹੈ, ਉਹਨੂੰ ਆਰਮੀ ਨੂੰ ਇੰਨਾ ਹਰਟ ਨਹੀਂ ਹੋਇਆ ਜਿੰਨਾ ਪੰਜਾਬ ਪੁਲਿਸ ਦੇ ਇਮੇਜ ਵਿੱਚ ਡੈਂਟ ਵਿੱਚ ਹੋਇਆ ਹੈ। ਤਾਂ ਹੁਣ ਕੇਸ ਇੱਕ ਤਰਫ ਹੈ ਲੇਕਿਨ ਪੰਜਾਬ ਪੁਲਿਸ ਦੀ ਕਾਰਵਾਈ ਇੱਕ ਤਰਫ ਹੈ, ਤਾਂ ਨਿਊਟਰੈਲਿਟੀ ਚੈੱਕ ਹੁਣ ਅਗਲੇ ਦਿਨਾਂ 'ਚ ਹੋ ਜਾਏਗੀ।
ਤੁਹਾਨੂੰ ਲੱਗਦਾ ਜਿਹੜੀ ਅ, ਆਪਾਂ ਦੇਖਦੇ ਨਾਰਮਲੀ ਕਈ ਵਾਰੀ ਪੁਲਿਸ ਜਿਹੜੀ ਹਾਈ ਹੈਡਡਨੈਸ ਕਰਦੀ ਹੈ, ਨਾਰਮਲ ਆਪਾਂ ਕੰਪਲੇਂਟਸ ਦੇਖਦੇ ਹਾਂ, ਇਸ ਇਨਸੀਡੈਂਟ ਤੋਂ ਬਾਅਦ ਥੋੜੀ ਚੀਜ਼ਾਂ ਚੇਂਜ ਹੋਣਗੀਆਂ, ਇੱਕ ਮੈਸੇਜ ਜਾਏਗਾ ਪੁਲਿਸ ਨੂੰ?
ਦੇਖੀਏ, ਮੈਸੇਜ ਤਾਂ ਜਾਏਗਾ ਲੇਕਿਨ ਪੰਜਾਬ ਪੁਲਿਸ ਜਿਸ ਤਰ੍ਹਾਂ ਹੈ, ਵਨ ਸਟੈਪ ਅੱਗੇ ਹੈ ਤਾਂ ਦੋ ਸਟੈਪ ਪਿੱਛੇ ਹੈ, ਤੇ ਇਹਨਾਂ ਦਾ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ। ਇੱਕ ਪੰਜਾਬ ਪੁਲਿਸ ਦੀ ਇਮੇਜ ਆਪਣੇ ਆਪ ਸੇ ਬੜਾ ਸਵਾਲੀਆ ਨਿਸ਼ਾਨ ਹੈ, ਚਾਹੇ ਕਰਪਸ਼ਨ ਹੋ, ਚਾਹੇ ਐਕਸ਼ਨ ਦੀ ਗੱਲ ਹੋਏ। ਮੀਨਸ ਅਗਰ ਪੋਲੀਟੀਕਲ will ਹੁੰਦਾ ਤਾਂ ਐਕਟ ਕਰਦੇ, ਨਹੀਂ ਤਾਂ ਆਪਣੇ ਓਵਰ ਅਬ ਕੋਈ ਵੀ ਮਾਮਲਾ ਹੋਏ, ਜਦੋਂ ਉਹਨਾਂ ਨੂੰ ਡਾਇਰੈਕਸ਼ਨ ਮਿਲਦਾ ਉਹਨਾਂ ਹੀ ਉਦੋਂ ਹੀ ਕੰਮ ਕਰਦੇ ਆ ਉਹ। ਤਾਂ ਇਸ ਤਰ੍ਹਾਂ ਦਾ ਇੱਕ ਨੇਚਰ ਹੈ, ਇੱਕ ਹੋ ਗਿਆ ਹੈ। ਦੂਜਾ ਜੋ ਕਰਪਸ਼ਨ ਹੈ, ਤਾਂ ਤੀਜੀ ਇਹ ਗੱਲ ਹੈ ਕਿ ਤੁਸੀਂ ਇਨਕਾਊਂਟਰ ਸਪੈਸ਼ਲਿਸਟ ਹੋ, ਤੁਸੀਂ ਕਹਿੰਦੇ ਹੋ ਕਿ ਭਾਈ ਅਸੀਂ ਪ੍ਰੋਪਰ ਵੀ ਪ੍ਰਾਊਡ ਫੋਰਸ ਹੈਗਾ, ਬਾਰਡਰ ਸਟੇਟ ਹੈ, ਲੇਕਿਨ action speaks louder than words. ਤਾਂ ਇਹਨਾਂ ਨੂੰ ਪ੍ਰੂਵ ਹੁਣ ਕਰਨਾ ਪਏਗਾ ਕਿ ਭਾਈ ਇਸ ਤਰ੍ਹਾਂ ਦੀ ਰੋਗ ਪੁਲਿਸ ਨਹੀਂ ਹੈਗੀ ਹੈ। ਤੋ ਵਨ ਔਡ ਇਨਸੀਡੈਂਟ ਹੋ ਗਿਆ, ਐਬਰੇਸ਼ਨ ਹੋ ਗਿਆ, ਇਸ ਤਰ੍ਹਾਂ ਡੀਜੀਪੀ ਕਹਿ ਰਹੇ ਸੀਗੇ, ਲੇਕਿਨ ਹੁਣ ਮੋਰਲ ਫੋਰਸ ਦਾ ਵੀ ਘੱਟ ਹੁੰਦਾ ਹੈ, ਲੇਕਿਨ ਉਹਨਾਂ ਨੂੰ ਫਿਰ ਉੱਤੇ ਲਾਣਾ ਪਏਗਾ। ਲੇਕਿਨ ਇਸ ਤਰ੍ਹਾਂ ਪਹਿਲੀ ਹੈ ਕਿ ਆਪਣੀ ਇੱਜ਼ਤ ਖੁਦ ਕਿਸ ਤਰ੍ਹਾਂ ਰਿਡੀਮ ਕਰ ਸਕਦੇ ਹੋ ਫੇਅਰ ਇਨਵੈਸਟੀਗੇਸ਼ਨ ਦੇ ਨਾਲ।
ਔਰ ਤੁਸੀਂ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਸੀ, ਇਹ ਜਿਹੜੇ ਫੌਜ ਦੇ ਅਫਸਰ ਸੀਗੇ ਅੱਜ, ਉਹ ਕੈਟੇਗੋਰੀਕਲੀ ਕਹਿ ਰਹੇ ਸੀ ਵੀ ਇਸ ਕੇਸ ਦੇ ਵਿੱਚ ਐਗਜ਼ੈਂਪਲਰੀ ਪਨਿਸ਼ਮੈਂਟ ਹੋਣੀ ਚਾਹੀਦੀ ਹੈ।
ਬਿਲਕੁਲ। ਸੋ ਅਸੀਮ ਅਗਰ ਪੁੱਛ ਰਹੇ ਸੀ ਤਾਂ ਹੁਣ ਕਿਉਂਕਿ ਇੱਕ ਸ਼ੁਰੂਆਤੀ ਦੌਰ ਹੈ ਔਰ ਇੱਕ ਲੰਬੀ ਲੜਾਈ ਹੈ, ਪਰ ਇਸ ਤਰ੍ਹਾਂ ਜਿਸ ਤਰ੍ਹਾਂ ਕਰਨਲ ਦੀ ਵਾਈਫ ਹੈ ਔਰ ਕਰਨਲ ਸਾਹਿਬ ਨੇ, ਉਹ ਖੁਦ ਵੀ ਮੌਜੂਦ ਸੀਗੇ, ਇੱਕ ਸੈਂਸਿਟਿਵ ਪੋਸਟ 'ਚ ਹੈ, ਤਾਂ ਉਹ ਗੱਲ ਨਹੀਂ ਕਰ ਸਕਦੇ, ਉਹਨਾਂ ਬੇਟਾ ਅੰਗਦ ਹੀ ਹੈ, ਤਾਂ ਇਸ ਤਰ੍ਹਾਂ ਇੱਕ ਮੈਸੇਜ ਜ਼ਰੂਰ ਜਾਂਦਾ ਹੈ। ਔਰ ਆਰਮੀ, ਕਿਉਂਕਿ ਤੁਸੀਂ ਦੇਖੋ ਕਿ ਪੰਜਾਬ ਬਾਰਡਰ ਸਟੇਟ ਹੋਣ ਦੇ ਨਾਲ ਨਾਲ ਇੰਨੇ ਸਾਰੇ ਲੋਕ ਹੈ ਜੋ ਆਰਮੀ ਵਿੱਚ ਭਰਤੀ ਨੇ, ਤੋ ਇੱਕ ਮੈਸੇਜ, ਸਟਰੋਂਗ ਮੈਸੇਜ ਆਰਮੀ ਵਾਲੇ ਚਾਹੁੰਦੇ ਹੈ ਕਿ ਪੰਜਾਬ ਪੁਲਿਸ ਤੋਂ ਜਾਏ ਔਰ ਇਹ ਐਗਜ਼ੈਂਪਲਰੀ ਪਨਿਸ਼ਮੈਂਟ ਹੋਣੀ ਚਾਹੀਦੀ ਇਸ ਪੂਰੇ ਮਾਮਲੇ ਵਿੱਚ।
ਠੀਕ ਹੈ, ਸੋ ਹੁਣ ਸਾਰੀ ਨਜ਼ਰਾਂ ਜਿਹੜੀਆਂ ਰਹਿਣਗੀਆਂ ਅਠਾਈ ਤਰੀਕ ਨੂੰ ਰਹਿਣਗੀਆਂ, ਜਦੋਂ ਹਾਈ ਕੋਰਟ ਦੁਬਾਰਾ ਇਸ ਕੇਸ ਨੂੰ ਸੁਣੇਗਾ। ਲੇਕਿਨ ਕਿਉਂਕਿ ਇੱਕ ਪਾਸੇ ਆਰਮੀ ਹੈ, ਇੱਕ ਪਾਸੇ ਪੁਲਿਸ ਹੈ, ਡੈਫੀਨਿਟਲੀ ਇਹ ਵਰਸਸ ਨਹੀਂ ਹੈ, ਲੇਕਿਨ ਜਿਸ ਤਰ੍ਹਾਂ ਇੱਕ ਆਰਮੀ ਆਫੀਸਰ ਨੂੰ ਟ੍ਰੀਟਮੈਂਟ ਕੀਤਾ ਗਿਆ, ਇਹ ਪੰਜਾਬ ਪੁਲਿਸ ਵਾਸਤੇ ਵੇਕਅਪ ਕਾਲ ਹੈ ਔਰ ਹਰ ਇਨਸਾਨ ਜਿਹੜਾ ਇਹ ਕੋਰਟ ਵੱਲ ਹੁਣ ਦੇਖ ਰਿਹਾ ਵੀ ਕਿਸ ਤਰ੍ਹਾਂ ਦਾ ਟਫ ਮੈਯਰਸ ਲਏ ਜਾਂਦੇ ਨੇ। ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਲਈ ਤੁਸੀਂ ਦੇਖਦੇ ਰਹੋ Punjab Tak.